ਜਦੋਂ ਪੰਜ ਪੰਜ ਪੁੱਤਰ ਹੋਣ, ਸਾਰੇ ਆਪਣੇ ਆਪਣੇ ਕਾਰੋਬਾਰ ਵਿੱਚ ਪੂਰੇ ਚੰਗੀ ਤਰ੍ਹਾਂ ਸੈੱਟ ਹੋਣ ਤੇ ਬੁਢਾਪੇ ਵਿੱਚ 80 ਸਾਲ ਦੀ ਉਮਰ ਵਿੱਚ ਬੰਦੇ ਨੂੰ ਕੰਮ ਕਰਨਾ ਪਵੇ, ਤਾਂ ਸੋਚੋ ਉਸ ਦੇ ਦਿਲ 'ਤੇ ਕੀ ਬੀਤਦੀ ਹੋਵੇਗੀ। ਹਾਂਜੀ ਦੋਸਤੋ, ਅਜਿਹਾ ਹੀ ਸੀ ਅੱਜ ਦੀ ਕਹਾਣੀ ਵਿੱਚ ਇੱਕ 80 ਸਾਲ ਦਾ ਬਜ਼ੁਰਗ, ਜਿਸ ਦਾ ਨਾਮ ਅਜੈਬ ਸੀ, ਜਿਸ ਦੇ ਪੰਜ ਪੁੱਤਰ ਤੇ ਦੋ ਧੀਆਂ ਸਨ। ਪੰਜੇ ਦੇ ਪੰਜੇ ਪੁੱਤਰ ਆਪਣੇ ਆਪਣੇ ਕੰਮਾਂ ਕਾਰਾਂ ਵਿੱਚ ਸੈੱਟ ਸੀ। ਕਿਸੇ ਦਾ ਵਪਾਰ ਸੀ, ਕੋਈ ਸਰਕਾਰੀ ਨੌਕਰੀ ਕਰਦਾ ਸੀ, ਕਿਸੇ ਨੇ ਵਿਦੇਸ਼ ਵਿੱਚ ਜਾ ਕੇ ਆਪਣਾ ਮਕਾਨ ਪਾ ਲਿਆ ਸੀਗਾ। ਧੀਆਂ ਦੋ ਸਨ, ਦੋਨੇ ਵਿਆਹਤੀਆਂ ਸੀ, ਆਪਣੇ ਘਰ-ਬਾਰ ਦੀਆਂ ਕਰਤੀਆਂ, ਦੋਨੇ ਹੀ ਸੈੱਟ ਸਨ। ਪਰ ਇੰਨਾ ਬਾਵਜੂਦ, ਇੰਨਾ ਵੱਡਾ ਪਰਿਵਾਰ ਹੋਣ ਦੇ ਬਾਵਜੂਦ, ਸੈੱਟ ਪਰਿਵਾਰ ਹੋਣ ਦੇ ਬਾਵਜੂਦ ਅਜੈਬ ਸਿੰਘ ਨੂੰ 80 ਸਾਲ ਦੀ ਉਮਰ ਵਿੱਚ ਵੀ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਨਾ ਪੈ ਰਿਹਾ ਸੀਗਾ। ਤਾਂ ਇਸ ਕਹਾਣੀ ਦੇ ਪਿੱਛੇ ਦੀ ਅਸਲੀ ਕੜਵੀ ਸੱਚਾਈ ਜੋ ਤੁਹਾਨੂੰ ਹੁਣ ਅਸੀਂ ਸੁਣਾਉਣ ਜਾ ਰਹੇ ਹਾਂ, ਚੰਗੀ ਤਰ੍ਹਾਂ ਸੁਣਿਓ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰਨਾ ਜੀ ਦੋਸਤੋ। ਅਜੈਬ ਸਿੰਘ ਅੱਜ ਵੀ ਸਵੇਰੇ ਉੱਠ ਕੇ ਛੋਟਾ ਜਿਹਾ ਰੇਹੜੀ ਦਾ ਕੰਮ ਕਰਦਾ ਹੈ। ਉਹ ਗਲੀ ਮੁਹੱਲੇ ਵਿੱਚ ਫਲ ਵੇਚਦਾ ਹੈ, ਕਦੇ ਕਦੇ ਛੋਟੀਆਂ ਮੋਟੀਆਂ ਟੌਫੀਆਂ ਵਗੈਰਾ ਹੋਰ ਮਿੱਠੀਆਂ ਚੀਜ਼ਾਂ ਦਾ ਸਮਾਨ ਵੀ ਵੇਚ ਦਿੰਦਾ ਹੈ, ਕਦੇ ਕਦੇ ਸਬਜ਼ੀ ਵੀ ਖਰੀਦ ਲੈਂਦਾ ਹੈ। ਗਲੀਆਂ ਵਿੱਚ ਹੋਕੇ ਮਾਰ ਮਾਰ ਕੇ ਉਹ ਸਬਜ਼ੀ ਵੇਚਦਾ ਹੈ, ਫਲ ਵੇਚਦਾ ਹੈ। ਅਕਸਰ ਲੋਕ ਉਸ ਨੂੰ ਕਹਿ ਦਿੰਦੇ, "ਉਹ ਬਾਬਾ ਜੀ, ਤੁਸੀਂ ਚੰਗੇ ਨਹੀਂ ਲੱਗਦੇ, ਤੁਸੀਂ ਇਸ ਉਮਰ ਵਿੱਚ ਇੱਕ ਸੈੱਟ ਪਰਿਵਾਰ ਤੋਂ ਹੋ ਤੇ ਕੰਮ ਕਰ ਰਹੇ ਹੋ, ਇਸ ਉਮਰ ਵਿੱਚ ਤੁਹਾਨੂੰ ਸ਼ੋਭਾ ਨਹੀਂ ਦਿੰਦਾ ਇਹ।" ਪਰ ਅਜੈਬ ਸਿੰਘ ਨੂੰ ਹੀ ਪਤਾ ਸੀ ਕਿ ਉਸਦੀ ਕੀ ਮਜਬੂਰੀ ਹੈ। ਅਜੈਬ ਸਿੰਘ ਸਾਰਿਆਂ ਨੂੰ ਹੌਲੀ ਜਿਹੀ ਜਵਾਬ ਦਿੰਦਾ ਹੈ, "ਇਹ ਮੇਰਾ ਸ਼ੌਂਕ ਨਹੀਂ, ਮੇਰੀ ਮਜਬੂਰੀ ਹੈ।" ਦਰਅਸਲ ਸੱਚਾਈ ਇਹ ਸੀ ਕਿ ਬੱਚਿਆਂ ਨੇ ਆਪਣੇ ਪਿਤਾ ਨੂੰ ਇੱਕ ਵੱਖਰੇ ਕੋਨੇ ਵਿੱਚ ਰੱਖ ਕੇ ਰੱਖ ਦਿੱਤਾ ਸੀਗਾ। ਕਦੇ ਵੀ ਬੱਚਿਆਂ ਨੇ ਇਹ ਨਹੀਂ ਪੁੱਛਿਆ ਕਿ ਤੁਸੀਂ ਠੀਕ ਹੋ, ਕਿਸੇ ਨੇ ਦਿਲੋਂ ਨਹੀਂ ਪੁੱਛਿਆ, ਕਿਸੇ ਨਾਲ ਮੱਤ ਨਹੀਂ ਮਿਲੀ, ਕਿਸੇ ਨੇ ਵੀ ਆਪਣੇ ਪਿਓ ਦੀ ਸਾਰ ਨਹੀਂ ਲਈ। ਸਭ ਆਪਣੇ ਆਪਣੇ ਕੰਮਾਂ 'ਚ ਮਸਤ ਸੀ। ਕੋਈ ਸਰਕਾਰੀ ਨੌਕਰੀ 'ਤੇ ਸੀ, ਉਹ ਆਪਣੇ ਦੋਸਤਾਂ ਨਾਲ ਮਸਤ ਸੀ। ਕੋਈ ਵਪਾਰੀ ਸੀਗਾ, ਉਹ ਆਪਣੇ ਕਲਾਇੰਟਾਂ ਨਾਲ ਮਸਤ ਸੀ। ਇੱਕ ਵਿਦੇਸ਼ ਵਿੱਚ ਰਹਿੰਦਾ ਸੀ, ਉਸਦਾ ਕਦੇ ਫੋਨ ਹੀ ਨਹੀਂ ਆਉਂਦਾ ਸੀ। ਸਾਰਿਆਂ ਦੇ ਆਪਣੇ ਆਪਣੇ ਵੱਖੋ ਵੱਖਰੇ ਸੁਭਾਅ ਸਨ। ਕਿਸੇ ਨੇ ਵੀ ਆਪਦੇ ਬਾਪ ਦੀ ਮਜਬੂਰੀ ਨੂੰ ਸਮਝਿਆ ਹੀ ਨਹੀਂ। ਕਦੇ ਕਿਸੇ ਨੇ ਇਹ ਨਹੀਂ ਪੁੱਛਿਆ ਕਿ ਬਾਪੂ, ਤੁਸੀਂ ਠੀਕ ਹੋ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ। ਕਿਸੇ ਨੇ ਵੀ ਆਪਣਾ ਹੱਕ ਜਤਾਇਆ ਹੀ ਨਹੀਂ। ਦਰਅਸਲ ਅਜੈਬ ਸਿੰਘ ਨੇ ਵੀ ਜ਼ਿੰਦਗੀ ਵਿੱਚ ਇੱਕ ਸਬਕ ਲਿਆ ਹੋਇਆ ਸੀਗਾ। ਉਹ ਕਹਿੰਦਾ ਸੀ ਵੀ ਜੋੜੇ ਰਿਸ਼ਤੇ ਦਿਲਾਂ ਨਾਲ, ਮੰਗੇ ਨਾ ਕਦੇ ਹੱਕ। ਵੀ ਜਿਹੜੇ ਉਹਨੇ ਰਿਸ਼ਤੇ ਜੋੜੇ ਦਿਲਾਂ ਨਾਲ, ਪਰ ਉਹ ਕਦੇ ਆਪਦੇ ਹੱਕ ਨਹੀਂ ਮੰਗਦਾ ਸੀ, ਕਦੇ ਕਿਸੇ ਨੂੰ ਕਹਿੰਦਾ ਨਹੀਂ ਸੀਗਾ।
ਉਹਨੇ ਆਪਣਾ ਹੀ ਮਿਹਨਤ ਕਰਨੀ, ਆਪਣਾ ਹੀ ਰੁਜ਼ਗਾਰ, ਇਸ ਨੂੰ ਹੀ ਸਭ ਕੁਝ ਸਮਝਿਆ। ਉਸਨੇ ਆਪਣੇ ਪੁੱਤਰਾਂ ਦੀ ਚਾਲ ਚੱਲਣ ਨੂੰ ਦੇਖ ਕੇ ਕਦੇ ਵੀ ਉਸਦਾ ਮਨ ਹੀ ਨਹੀਂ ਕੀਤਾ ਕਿ ਮੈਂ ਆਪਣੇ ਪੁੱਤਰਾਂ ਨੂੰ ਕਹਾਂ ਕਿ ਮੈਨੂੰ ਇਹ ਦੇ ਦਿਓ, ਕਿਉਂਕਿ ਜਦੋਂ ਤੱਕ ਪੁੱਤਰਾਂ ਨੇ ਨਹੀਂ ਪੁੱਛਿਆ, ਫਿਰ ਉਹ ਕਹਿੰਦਾ ਮੇਰਾ ਵੀ ਦਿਲ ਨਹੀਂ ਕਰਦਾ। ਜਦੋਂ ਤੱਕ ਔਲਾਦ ਸਾਰੀ ਕੰਮਾਂ ਕਾਰਾਂ ਵਿੱਚ ਸੈੱਟ ਹੈ ਅਤੇ ਕਦੇ ਅੱਜ ਤੱਕ ਉਹਨਾਂ ਨੇ ਬਾਪੂ ਦੀ ਖਬਰਸਾਰ ਨਹੀਂ ਲਈ, ਕਦੇ ਤਬੀਅਤ ਪਾਣੀ ਨਹੀਂ ਪੁੱਛੀ ਕਿ ਬਾਪੂ ਤੁਸੀਂ ਠੀਕ ਹੋ। ਅਜੈਬ ਆਪਣਾ ਕੰਮ ਕਰਦਾ ਰਿਹਾ, ਨਾ ਉਸਨੂੰ ਪੈਸਿਆਂ ਦੀ ਲੋੜ ਸੀ ਨਾ ਰੋਟੀ ਦੀ, ਪਰ ਉਸਨੂੰ ਆਪਣਾ ਮਨ ਰੋਜੀ ਰੋਟੀ ਵਿੱਚ ਲਾ ਕੇ ਰੱਖਣਾ ਪੈਂਦਾ ਸੀ ਤਾਂ ਜੋ ਤਨਹਾਈ ਦੀ ਕਾਲੀ ਛਾਂ ਉਸਦੀ ਜ਼ਿੰਦਗੀ ਨੂੰ ਨਿਗਲ ਨਾ ਜਾਵੇ। ਅਜੈਬ ਨੂੰ ਇਹ ਡਰ ਲੱਗਿਆ ਰਹਿੰਦਾ ਸੀ ਵੀ ਕਿਤੇ ਮੈਂ ਵਿਹਲਾ ਬਹਿ ਕੇ ਨਿਕੰਮਾ ਨਾ ਹੋ ਜਾਵਾਂ, ਤਾਂ ਜੋ ਤਨਹਾਈ ਦੀ ਕਾਲੀ ਛਾਂ ਕਿਤੇ ਮੇਰੀ ਜ਼ਿੰਦਗੀ ਨੂੰ ਬਰਬਾਦ ਕਰ ਜੇ, ਮੇਰੀ ਜ਼ਿੰਦਗੀ ਨੂੰ ਖਾ ਜਾਵੇ। ਇਹ ਕਹਾਣੀ ਸਾਡੀ ਆਮ ਜ਼ਿੰਦਗੀ ਦੀ ਪਰਛਾਈ ਹੈ, ਜਿੱਥੇ ਅਸੀਂ ਬਜ਼ੁਰਗਾਂ ਨੂੰ ਹੋ ਗਿਆ ਹੁਣ ਤੁਹਾਡਾ ਕਹਿ ਕੇ ਇਕੱਲਾ ਛੱਡ ਦਿੰਦੇ ਹਾਂ। ਅਜੈਬ ਸਿੰਘ ਇੱਕ ਨਾਮ ਹੀ ਨਹੀਂ, ਉਹ ਹਰ ਉਸ ਪਿਓ ਦੀ ਤਸਵੀਰ ਹੈ ਜਿਸ ਨੇ ਆਪਣੇ ਬੱਚਿਆਂ ਦੀ ਖੁਸ਼ੀ ਲਈ ਹੱਡ ਤੋੜਵੀਂ ਮਿਹਨਤ ਕਰਕੇ ਸਾਰੀ ਜ਼ਿੰਦਗੀ ਲੰਘਾ ਦਿੱਤੀ, ਪਰ ਬੁਢਾਪੇ ਵਿੱਚ ਬੱਚਿਆਂ ਦੀ ਚੁੱਪ, ਬੁਢਾਪੇ ਵਿੱਚ ਬੱਚਿਆਂ ਦੇ ਵਿਵਹਾਰ ਨੇ ਇੱਕ ਪਿਓ ਦੀ ਚੁੱਪ ਅਤੇ ਸ਼ਾਂਤੀ ਜਿਹੜੀ ਖੋਹ ਲੈਂਦੀ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਵਧੀਆ ਲੱਗੀ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਗਾ, ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਇਹਨਾਂ ਕਹਾਣੀਆਂ ਤੋਂ ਕੋਈ ਹੋਰ ਸਿੱਖਿਆ ਲੈ ਸਕੇ। ਆਉਣ ਵਾਲੀ ਪੀੜ੍ਹੀ ਆਪਣੇ ਬਜ਼ੁਰਗਾਂ ਨੂੰ, ਆਪਣੇ ਮਾਂ ਪਿਓ ਨੂੰ ਪਿਆਰ ਅਤੇ ਸਤਿਕਾਰ ਨਾਲ ਜ਼ਿੰਦਗੀ ਖੁਸ਼ੀ ਖੁਸ਼ੀ ਨਾਲ ਬਤੀਤ ਕਰਵਾਵੇ, ਉਹਨਾਂ ਨੂੰ ਮਹਿਸੂਸ ਨਾ ਹੋਵੇ ਹਾਂ ਉਹ ਇਕੱਲੇ ਨੇ। ਤਾਂ ਦੋਸਤੋ, ਆਪਦੀ ਜ਼ਿੰਦਗੀ ਵਿੱਚ ਝਾਤੀ ਮਾਰਿਓ, ਬਜ਼ੁਰਗਾਂ ਨਾਲ ਗੱਲਾਂ ਕਰਿਆ ਕਰੋ। ਇਹ ਨਹੀਂ ਹੈਗਾ ਕਿ ਆਪਾਂ ਸਾਰਾ ਦਿਨ ਕੰਮ ਤੋਂ ਆਉਂਦੇ ਹਾਂ, ਫਿਰ ਆਪਾਂ ਘਰਦਿਆਂ ਨਾਲ ਗੱਲਾਂ ਕਰਦੇ ਹਾਂ, ਫਿਰ ਬੱਚਿਆਂ ਨਾਲ, ਫਿਰ ਆਪਾਂ ਬਾਹਰ ਚਲੇ ਜਾਂਦੇ ਹਾਂ, ਫਿਰ ਆਪਾਂ ਮੋਬਾਇਲ ਦੇਖਣ ਲੱਗ ਜਾਂਦੇ ਹਾਂ ਅਤੇ ਬਜ਼ੁਰਗਾਂ ਨਾਲ ਆਪਣੀ ਜੋ ਗੱਲਬਾਤ ਹੋਣੀ ਬੰਦ ਹੋ ਜਾਂਦੀ ਹੈ। ਸੋ ਬਜ਼ੁਰਗਾਂ ਦੇ ਅੰਦਰ ਇਹੀ ਖੁਆਇਸ਼ ਹੁੰਦੀ ਹੈ ਕਿ ਉਹਦੀ ਬੱਚੇ, ਜਿਹੜੀ ਉਹਦੀ ਔਲਾਦ ਆ, ਉਹ ਆਵੇ, ਬਸ ਉਹਨਾਂ ਨੂੰ ਦੱਸੇ ਕਿ ਹਾਂ ਅੱਜ ਅਸੀਂ ਆਹ ਕੰਮ ਕੀਤਾ। ਆਪਣੇ ਬਜ਼ੁਰਗਾਂ ਨਾਲ 2-4 ਮਿੰਟ ਤੁਸੀਂ ਸਮਾਂ ਜ਼ਰੂਰ ਕੱਢਿਆ ਕਰੋ। ਧੰਨਵਾਦ ਜੀ ਦੋਸਤੋ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਇੱਕ ਹੋਰ ਨਵੇਂ ਦਿਨ ਦੇ ਨਾਲ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।